ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਇਸ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਭਾਜਪਾ, ਭਾਰਤੀ ਜਨਤਾ ਪਾਰਟੀ, ਜਿਸ ਬਾਰੇ ਅਕਸਰ ਇਹ ਕਿਹਾ ਜਾਂਦਾ ਹੈ ਕਿ ਚੁਣਾਵੀ ਵਿਉਂਤਬੰਦੀ ਦੀ ਬਹੁਤ ਹੀ ਮਾਹਿਰ ਪਾਰਟੀ ਹੈ, ਰਣਨੀਤੀ ਘੜਨ ਦੇ ਵਿੱਚ ਕੋਈ ਸਾਨੀ ਨਹੀਂ ਹੈ ਇਸ ਪਾਰਟੀ ਦਾ। ਬਹੁਤ ਅੱਗੇ ਦੀ ਰਾਜਨੀਤੀ ਜਿਹੜੀ ਹੈ ਉਹ ਸੋਚ ਕੇ ਇਹ ਕਰਦੇ ਨੇ। ਇਹ ਮੌਜੂਦਾ ਸਮੇਂ ਦੀ ਰਾਜਨੀਤੀ ਨਾਲੋਂ ਕਾਫੀ ਅਗਾਹੂੰ ਸੋਚਦੇ ਨੇ, ਫਿਰ ਉਹ ਰਣਨੀਤੀ ਘੜਦੇ ਨੇ, ਇਹ ਅਕਸਰ ਕਿਹਾ ਜਾਂਦਾ ਹੈ। ਲੇਕਿਨ ਪੰਜਾਬ ਦੇ ਵਿੱਚ ਹਜੇ ਤੱਕ ਇਹ ਪਾਰਟੀ ਆਪਣੀ ਪੈਠ ਪੂਰੀ ਤਰੀਕੇ ਨਾਲ ਬਿਠਾ ਨਹੀਂ ਸਕੀ। ਉਸ ਦੇ ਕੀ ਕਾਰਨ ਹੈ? ਜਿਵੇਂ ਇਹ ਪਾਰਟੀ ਚਾਹੁੰਦੀ ਹੈ ਉਸ ਤਰੀਕੇ ਨਾਲ ਪਾਰਟੀ ਦੀ ਪੈਠ ਪੰਜਾਬ ਦੇ ਵਿੱਚ ਨਹੀਂ ਬਣ ਪਾਈ ਹੈ ਜਾਂ ਇਹ ਪਾਰਟੀ ਨਹੀਂ ਬਣਾ ਪਾਈ ਹੈ, ਇਹ ਸਾਰਿਆਂ ਨੂੰ ਪਤਾ ਹੈ। ਹੁਣ ਕੱਲ੍ਹ ਦੀ ਇਹ ਚਰਚਾ ਚੱਲ ਰਹੀ ਹੈ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਨੇ ਆਪਣਾ ਚਿਹਰਾ ਜਿਹੜਾ ਹੈ ਉਹ ਤਲਾਸ਼ ਲਿਆ ਹੈ, ਚਿਹਰੇ ਦੀ ਤਲਾਸ਼ ਮੁੱਕ ਗਈ ਹੈ। ਕੀ ਪੰਜਾਬ ਦੇ ਲਈ ਵਿਉਂਤਬੰਦੀ ਭਾਰਤੀ ਜਨਤਾ ਪਾਰਟੀ ਦੀ ਪੂਰੀ ਹੋ ਗਈ ਹੈ? ਜਿਵੇਂ ਕਿਹਾ ਜਾ ਰਿਹਾ ਹੈ ਕਿ ਚਿਹਰਾ ਪਾਰਟੀ ਨੇ ਫਾਈਨਲ ਕਰ ਲਿਆ ਹੈ, ਤਰਾਸ਼ ਲਿਆ ਹੈ, ਇਹ ਸੱਚ ਹੈ ਜਾਂ ਫਿਰ ਹਜੇ ਵੀ ਭਾਜਪਾ ਕਿਸੇ ਸ਼ਸ਼ੋਪੰਜ ਦੇ ਵਿੱਚ ਹੈ ਕਿ ਅੱਗੇ ਕਿਵੇਂ ਵਧਣਾ ਹੈ, ਕਿਸ ਚਿਹਰੇ ਦੇ ਉੱਤੇ ਦਾਅ ਲਾਉਣਾ ਹੈ? ਇਸ ਬਾਰੇ ਅੱਜ ਜਿਹੜੀ ਅਸੀਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵਾਕਿਆ ਹੀ ਅਸਲੀ ਪੋਜੀਸ਼ਨ ਇਸ ਪਾਰਟੀ ਦੀ ਇਸ ਸਮੇਂ ਤੇ ਪੰਜਾਬ ਦੇ ਜਿਹੜਾ ਰਣ ਖੇਤਰ ਹੈ, ਚੁਣਾਵੀ ਰਣ ਖੇਤਰ ਹੈ, ਉਸ ਦੇ ਵਿੱਚ ਕੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਵਨੀਤ ਬਿੱਟੂ ਦੀ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੀਟਿੰਗ ਹੋਈ ਹੈ। ਉਸ ਮੀਟਿੰਗ ਦੀ ਚਰਚਾ ਕੱਲ੍ਹ ਤੋਂ ਹੀ ਸਾਰੇ ਸੋਸ਼ਲ ਮੀਡੀਆ ਦੇ ਵਿੱਚ, ਸਾਰੇ ਨਿਊਜ਼ ਚੈਨਲਾਂ ਤੇ ਕੀਤੀ ਜਾ ਰਹੀ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਰਵਨੀਤ ਬਿੱਟੂ ਨੂੰ ਹੁਣ ਪੰਜਾਬ ਦੇ ਵਿੱਚ ਭਾਜਪਾ ਦਾ ਜਿਹੜਾ ਸੀਐਮ ਫੇਸ ਹੈ ਉਹ ਡਿਸਾਈਡ ਕਰ ਲਿਆ ਗਿਆ ਹੈ। ਇਸ ਵਿਅਕਤੀ ਦੇ ਨੇਤਰਤਵ ਦੇ ਵਿੱਚ ਹੀ ਜਿਹੜੀ ਲੜਾਈ ਹੈ ਉਹ ਲੜੀ ਜਾਵੇਗੀ। ਅਗਵਾਈ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਰਵਨੀਤ ਸਿੰਘ ਬਿੱਟੂ ਕਰਨਗੇ। ਚਾਲੀ ਮਿੰਟ ਲੰਬੀ ਮੁਲਾਕਾਤ ਵਨ ਟੂ ਵਨ ਹੋਈ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰਵਨੀਤ ਬਿੱਟੂ ਦੀ। ਇਸ ਜਿਹੜੀ ਡਿਊਰੇਸ਼ਨ ਹੈ, ਚਾਲੀ ਮਿੰਟ ਲੰਬੀ ਵਾਰਤਾਲਾਪ ਹੈ, ਇਸ ਨੂੰ ਵੀ ਇਸ ਚੀਜ਼ ਦਾ ਆਧਾਰ ਮੰਨਿਆ ਜਾ ਰਿਹਾ ਹੈ ਕਿ ਐਸੇ ਨਾਜ਼ੁਕ ਸਮੇਂ ਦੇ ਵਿੱਚ ਜਦੋਂ ਭਾਰਤ ਅਤੇ ਪਾਕਿਸਤਾਨ ਦੇ ਰਿਸ਼ਤੇ ਜੰਗ ਦੇ ਵਿੱਚ ਤਬਦੀਲ ਹੋ ਗਏ ਸੀ, ਸੀਜ਼ਫਾਇਰ ਹਜੇ ਹੋਇਆ ਹੈ, ਇਹ ਕਿਹਾ ਜਾ ਰਿਹਾ ਹੈ ਕਿ ਆਪਰੇਸ਼ਨ ਸਿੰਦੂਰ ਰੋਕਿਆ ਗਿਆ ਹੈ, ਖਤਮ ਨਹੀਂ ਹੋਇਆ, ਸਿਰਫ ਉਹਦੇ ਵਿੱਚ ਥੋੜ੍ਹੇ ਸਮੇਂ ਲਈ ਜਿਹੜਾ ਹੈ ਸਟੇ ਲਿਆਂਦੀ ਗਈ ਹੈ, ਉਸ ਨੂੰ ਰੋਕਿਆ ਗਿਆ ਹੈ, ਪੌਜ਼ ਕੀਤਾ ਗਿਆ ਹੈ। ਜਦੋਂ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਸੈਨਾ ਦੇ ਤਿੰਨਾਂ ਮੁਖੀਆਂ ਦੇ ਨਾਲ, ਅਜੀਤ ਡੋਵਲ ਦੇ ਨਾਲ, ਰੱਖਿਆ ਮੰਤਰੀ ਦੇ ਨਾਲ ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੇ ਨੇ, ਉਹਨਾਂ ਨੇ ਇੰਨਾ ਲੰਮਾ ਸਮਾਂ ਜਿਹੜਾ ਕੱਢਿਆ ਰਵਨੀਤ ਬਿੱਟੂ ਨਾਲ ਚਰਚਾ ਕਰਨ ਦੇ ਲਈ, ਇਸ ਨੂੰ ਇੱਕ ਇੰਡੀਕੇਸ਼ਨ ਮੰਨਿਆ ਜਾ ਰਿਹਾ ਹੈ ਕਿ ਹਾਂਜੀ, ਫੈਸਲਾ ਲੈ ਲਿਆ ਗਿਆ। ਇਸ ਮੀਟਿੰਗ ਤੋਂ ਬਾਅਦ ਰਵਨੀਤ ਬਿੱਟੂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਕਈ ਮਹੱਤਵਪੂਰਨ ਮੁੱਦਿਆਂ ਦੇ ਉੱਤੇ ਚਰਚਾ ਹੋਈ ਹੈ, ਪੰਜਾਬ ਦੀ ਰਾਜਨੀਤੀ ਦੇ ਉੱਪਰ ਚਰਚਾ ਹੋਈ ਹੈ, ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨਾਂ ਦੇ ਉੱਪਰ ਚਰਚਾ ਹੋਈ ਹੈ, ਮੁੱਦੇ ਬਹੁਤ ਵਿਚਾਰੇ ਗਏ ਨੇ ਜੋ ਕਿ ਪੰਜਾਬ ਦੇ ਨਾਲ ਵਾਬਸਤਾ ਰੱਖਦੇ ਨੇ, ਇਹ ਕਿਹਾ ਗਿਆ ਹੈ। ਸਭ ਤੋਂ ਪਹਿਲਾ ਮੁੱਦਾ ਜੋ ਰਵਨੀਤ ਬਿੱਟੂ ਕਹਿੰਦੇ ਨੇ ਕਿ ਅਸੀਂ ਡਿਸਕਸ ਕੀਤਾ ਜਾਂ ਰਵਨੀਤ ਬਿੱਟੂ ਵੱਲੋਂ ਚੱਕਿਆ ਗਿਆ, ਉਹ ਸੀ ਕਿ ਸਰਹੱਦੀ ਜ਼ਿਲ੍ਹਿਆਂ ਵਾਸਤੇ ਕੋਈ ਨਾ ਕੋਈ ਵਿਸ਼ੇਸ਼ ਪੈਕੇਜ ਜਿਹੜਾ ਹੈ ਉਹ ਪੰਜਾਬ ਨੂੰ ਦਿੱਤਾ ਜਾਣਾ ਚਾਹੀਦਾ। ਹੁਣ ਇਸ ਪੈਕੇਜ ਦੀ ਜਿਹੜੀ ਚਰਚਾ ਹੈ ਉਹ ਸ਼ਨੀਵਾਰ ਨੂੰ ਹੋਈ, ਗਵਰਨਰ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਸਰਬ ਦਲ ਦੀ ਮੀਟਿੰਗ ਹੋਈ, ਆਲ ਪਾਰਟੀ ਮੀਟਿੰਗ ਹੋਈ, ਜਿਸ ਦੇ ਵਿੱਚ ਇਹ ਮੁੱਦਾ ਉਭਾਰਿਆ ਗਿਆ। ਇਸ ਮੁੱਦੇ ਦੇ ਉੱਤੇ ਲੰਬੀ ਚੌੜੀ ਚਰਚਾ ਹੋਈ। ਭਗਵੰਤ ਮਾਨ ਵੱਲੋਂ ਇਸ ਮੁੱਦੇ ਨੂੰ ਚੱਕਿਆ ਗਿਆ, ਨਾਲ ਹੀ ਸੁਨੀਲ ਜਾਖੜ ਜੋ ਕਿ ਇਸ ਸਮੇਂ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਇਸ ਦੀ ਬੈਕਿੰਗ ਕੀਤੀ ਗਈ ਕਿ ਹਾਂਜੀ, ਇਸ ਸਮੇਂ ਲੋੜ ਹੈ ਕਿ ਸਰਹੱਦੀ ਜ਼ਿਲ੍ਹਿਆਂ ਨੂੰ ਕੋਈ ਨਾ ਕੋਈ ਵਿਸ਼ੇਸ਼ ਪੈਕੇਜ ਦਿੱਤਾ ਜਾਣਾ ਚਾਹੀਦਾ ਹੈ। ਇਹ ਮੁੱਦਾ ਕਾਫੀ ਤੂਲ ਫੜ ਰਿਹਾ ਹੈ, ਖਾਸ ਕਰ ਇਸ ਜੰਗਬੰਦੀ ਤੋਂ ਬਾਅਦ ਕਿ ਬਹੁਤ ਨੁਕਸਾਨ ਹੋਇਆ ਹੈ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ, ਉਹਨਾਂ ਨੂੰ ਘਰ-ਬਾਰ ਛੱਡਣੇ ਪਏ ਨੇ, ਉੱਥੇ ਉਹਨਾਂ ਦਾ ਜੋ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਣੀ ਚਾਹੀਦੀ ਹੈ। ਨਾਲ ਹੀ ਜਿਹੜਾ ਨੌਜਵਾਨ ਨੇ ਉਸ ਖੇਤਰ ਦੇ, ਉਹਨਾਂ ਨੂੰ ਰੁਜ਼ਗਾਰ ਕਿਵੇਂ ਦਿੱਤਾ ਜਾਵੇ, ਇਸ ਦੇ ਉੱਪਰ ਵੀ ਕਾਫੀ ਚਰਚਾ ਜਿਹੜੀ ਹੋ ਰਹੀ ਹੈ। ਉਸ ਦੇ ਲਈ ਵੀ ਕੇਂਦਰ ਤੋਂ ਮਦਦ ਮੰਗੇ ਜਾਣ ਦੀ ਲੋੜ ਹੈ, ਇਸ ਗੱਲ ਦੀ ਵੀ ਚਰਚਾ ਹੋਈ। ਸੋ ਇਹੀ ਮੁੱਦੇ ਜਿਹੜੇ ਨੇ ਉਹ ਰਵਨੀਤ ਬਿੱਟੂ ਵੱਲੋਂ ਵੀ ਚੱਕੇ ਗਏ। ਪ੍ਰਧਾਨ ਮੰਤਰੀ ਨਾਲ ਮੀਟਿੰਗ ਦੇ ਵਿੱਚ ਪੈਕੇਜ ਮੰਗਿਆ ਗਿਆ, ਨੌਜਵਾਨਾਂ ਦੀ ਜਿਹੜੀ ਭਰਤੀ ਹੈ ਅਰਧ ਸੈਨਿਕ ਬਲਾਂ 'ਚ ਜਾਂ ਫੌਜ ਵਿੱਚ, ਉਹਦੇ ਵਿੱਚ ਕੋਈ ਨਾ ਕੋਈ ਵਿਸ਼ੇਸ਼ ਛੋਟ ਦੇਣ ਦੀ ਗੱਲ ਵੀ ਕਹੀ ਕੀਤੀ ਗਈ ਕਿ ਜੇ ਕੁਝ ਮਾਪਦੰਡਾਂ ਦੇ ਵਿੱਚ ਕਮੀ ਕਰਕੇ ਵੀ ਇਹਨਾਂ ਨੂੰ ਫੌਜ ਦੇ ਵਿੱਚ ਭਰਤੀ ਕੀਤਾ ਜਾ ਸਕੇ ਤਾਂ ਕਰ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਸਲਾਹਾਂ ਨੇ ਉਹ ਵੀ ਦਿੱਤੀਆਂ ਗਈਆਂ। ਹੁਣ ਇਹ ਮੁੱਦਾ ਇਹ ਨਹੀਂ ਕਿ ਰਵਨੀਤ ਬਿੱਟੂ ਨੇ ਕੋਈ ਅਲੱਗ ਤੋਂ ਚੱਕ ਲਿਆ ਹੈ, ਕੋਈ ਨਵਾਂ ਮੁੱਦਾ ਚੱਕਿਆ ਹੈ, ਜਿਸ ਦੀ ਚਰਚਾ ਆਲਰੇਡੀ ਪੰਜਾਬ ਦੇ ਵਿੱਚ ਹੋ ਰਹੀ ਹੈ, ਜੋ ਆਲ ਪਾਰਟੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਵੱਲੋਂ ਚੱਕਿਆ ਗਿਆ ਹੈ, ਭਾਜਪਾ ਦੇ ਹੀ ਪ੍ਰਧਾਨ ਵੱਲੋਂ ਚੱਕਿਆ ਗਿਆ ਹੈ ਤੇ ਨਾਲ ਹੀ ਕਾਂਗਰਸ ਦੇ ਜਿਹੜੇ ਵਿਰੋਧੀ ਪੱਖ ਦੇ ਨੇਤਾ ਨੇ ਪ੍ਰਤਾਪ ਬਾਜਵਾ, ਉਹਨਾਂ ਵੱਲੋਂ ਵੀ ਇੱਕ ਵੱਖਰੀ ਪ੍ਰੈਸ ਕਾਨਫਰੰਸ ਕਰਕੇ ਇਸ ਪੈਕੇਜ ਦੀ ਮੰਗ ਕੀਤੀ ਗਈ ਹੈ। ਉਹਨਾਂ ਵੱਲੋਂ ਵੀ ਇਹ ਮੁੱਦਾ ਚੱਕਿਆ ਗਿਆ ਹੈ। ਸੋ ਸਾਰਿਆਂ ਵੱਲੋਂ ਹੀ ਇਸ ਮੁੱਦੇ ਦੀ ਚਰਚਾ ਕੀਤੀ ਜਾ ਰਹੀ ਹੈ, ਇਹ ਮੁੱਦਾ ਚੱਕਿਆ ਜਾ ਰਿਹਾ ਹੈ। ਉਹੀ ਮੁੱਦਾ ਰਵਨੀਤ ਬਿੱਟੂ ਵੱਲੋਂ ਵੀ ਪ੍ਰਧਾਨ ਮੰਤਰੀ ਦੇ ਨਾਲ ਡਿਸਕਸ ਕੀਤਾ ਗਿਆ।
ਹੁਣ ਇਹ ਅੱਗੇ ਕਿਵੇਂ ਵਧਦਾ ਹੈ, ਇਸ ਨੂੰ ਮੁੱਖ ਮੰਤਰੀ ਅੱਗੇ ਵਧਾਉਂਦੇ ਨੇ ਜਾਂ ਕਿਸੇ ਸਰਬ ਦਲ ਦੀ ਕੋਈ ਡੈਲੀਗੇਸ਼ਨ ਨੂੰ ਲੈ ਕੇ ਪ੍ਰਧਾਨ ਮੰਤਰੀ ਨੂੰ ਮਿਲਿਆ ਜਾਂਦਾ ਹੈ, ਕਿਵੇਂ ਵਧਦਾ ਹੈ ਇਹ ਦੇਖਣਾ ਪਏਗਾ। ਲੇਕਿਨ ਉਸ ਨੂੰ ਕ੍ਰੈਡਿਟ ਲੈਣ ਦੇ ਲਈ ਜੋ ਕਾਰਵਾਈ ਕੀਤੀ ਜਾਣੀ ਹੈ ਜਾਂ ਕੀਤੀ ਜਾ ਸਕਦੀ ਸੀ, ਉਹ ਕਰ ਦਿੱਤੀ ਗਈ। ਦੂਸਰਾ ਇੱਕ ਮਹੱਤਵਪੂਰਨ ਮੁੱਦਾ ਜਿਹੜਾ ਰਵਨੀਤ ਬਿੱਟੂ ਵੱਲੋਂ ਚੱਕਿਆ ਗਿਆ, ਉਹ ਸੀ ਕਿ ਮਾਲਵੇ ਦੀ ਤਰਜ਼ ਦੇ ਉੱਤੇ ਹੀ ਮਾਝੇ ਤੇ ਦੁਆਬੇ ਦੇ ਵਿੱਚ ਵੀ ਨਹਿਰੀ ਸਿੰਚਾਈ ਲਈ ਨਹਿਰਾਂ ਦਾ ਜਾਲ ਵਿਛਾਉਣ ਦੀ ਲੋੜ ਹੈ। ਰਾਵੀ ਤੇ ਬਿਆਸ ਦਰਿਆ ਦੇ ਪਾਣੀ ਨੂੰ ਵਰਤਣਾ ਚਾਹੀਦਾ ਹੈ ਸਾਨੂੰ ਸਿੰਚਾਈ ਲਈ, ਉਸ ਨੂੰ ਹਾਰਨੈਸ ਕਰਨਾ ਚਾਹੀਦਾ ਹੈ ਤਾਂ ਕਿ ਜ਼ਮੀਨੀ ਪਾਣੀ ਜਿਹੜਾ ਹੈ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ। ਹੁਣ ਤੱਕ ਪੰਜਾਬ ਦੇ ਵਿੱਚ ਜ਼ਮੀਨੀ ਪਾਣੀ ਦਾ ਬਹੁਤ ਵੱਡਾ ਸੰਕਟ ਉੱਭਰ ਕੇ ਸਾਹਮਣੇ ਆ ਚੁੱਕਿਆ ਹੈ। ਟਿਊਬਵੈੱਲਾਂ ਦੀ ਗਿਣਤੀ ਇੰਨੀ ਜ਼ਿਆਦਾ ਹੈ, ਕਿਸੇ ਨੇ ਪਹਿਲਾਂ ਕਦੇ ਵੀ ਨਹਿਰੀ ਪਾਣੀ ਦੇ ਨਾਲ ਸਿੰਚਾਈ ਦੇ ਉੱਤੇ ਬਹੁਤਾ ਜ਼ੋਰ ਨਹੀਂ ਦਿੱਤਾ ਸੀ। ਹੁਣ ਇਹ ਸਰਕਾਰ ਪਿਛਲੇ ਇੱਕ ਡੇਢ ਸਾਲ ਤੋਂ ਉਸ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਾਈਪਾਂ ਵਿਛਾਈਆਂ ਜਾ ਰਹੀਆਂ ਨੇ। ਉਹ ਜ਼ਿਆਦਾਤਰ ਕੰਮ ਜਿਹੜਾ ਹੈ ਮਾਲਵੇ ਦੇ ਖੇਤਰ ਵਿੱਚ ਹੋ ਰਿਹਾ ਹੈ। ਸੋ ਮਾਝੇ ਤੇ ਦੁਆਬੇ ਲਈ ਵੀ ਹੀ ਉਸੇ ਲਾਈਨਾਂ ਦੇ ਉੱਤੇ, ਉਸੇ ਤਰਜ਼ ਦੇ ਉੱਤੇ ਨਹਿਰਾਂ ਦਾ ਜਾਲ ਮੰਗ ਕੇ ਇੱਕ ਹੋਰ ਜਿਹੜਾ ਪਾਣੀਆਂ ਦਾ ਮੁੱਦਾ ਹੈ ਪੰਜਾਬ ਦੇ ਲਈ ਜੋ ਬਹੁਤ ਮਹੱਤਵਪੂਰਨ ਹੈ, ਉਸ ਉਹ ਵੀ ਰਵਨੀਤ ਬਿੱਟੂ ਵੱਲੋਂ ਚੱਕਿਆ ਗਿਆ ਤੇ ਉਸ ਨੂੰ ਐਡਰੈਸ ਕਰਨ ਲਈ ਜੋ ਮਦਦ ਪ੍ਰਧਾਨ ਮੰਤਰੀ ਤੋਂ ਮੰਗੀ ਜਾ ਸਕਦੀ ਸੀ ਉਹ ਮੰਗੀ ਗਈ। ਸੋ ਪੰਜਾਬ ਦੇ ਕਿਹੜੇ-ਕਿਹੜੇ ਮੁੱਦੇ ਜ਼ਰੂਰੀ ਮੁੱਦੇ ਨੇ, ਅਹਿਮ ਮੁੱਦੇ ਨੇ, ਉਹਨਾਂ ਤੇ ਪ੍ਰਧਾਨ ਮੰਤਰੀ ਤੋਂ ਕਿਸ ਤਰੀਕੇ ਨਾਲ ਮਦਦ ਲਈ ਜਾ ਸਕਦੀ ਹੈ ਤੇ ਫਿਰ ਭਾਜਪਾ ਉਹਦਾ ਕ੍ਰੈਡਿਟ ਲੈ ਕੇ ਚੋਣਾਂ ਦੇ ਵਿੱਚ ਜਾ ਸਕਦੀ ਹੈ, ਇਹਨਾਂ ਲਾਈਨਾਂ ਉੱਤੇ ਹੀ ਇਹ ਚਰਚਾ ਹੋਈ, ਲੱਗ ਰਹੀ ਹੈ ਕਿ ਇਹ ਚਰਚਾ ਹੋਈ। ਇਸ ਤੋਂ ਇਲਾਵਾ ਲੁਧਿਆਣਾ ਜ਼ਿਮਨੀ ਚੋਣ ਦੀ ਮਹੱਤਤਾ ਬਾਰੇ ਵੀ ਕਹਿੰਦੇ ਨੇ ਚਰਚਾ ਹੋਈ ਹੈ ਕਿ ਇਹ ਜਿਹੜੀ ਲੁਧਿਆਣਾ ਜ਼ਿਮਨੀ ਚੋਣ ਹੋਣ ਵਾਲੀ ਹੈ ਉਸ ਦੀ ਮਹੱਤਤਾ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਇਸ ਚੀਜ਼ ਬਾਰੇ ਚਰਚਾ ਕੀਤੀ ਗਈ ਕਿ ਭਵਿੱਖ ਦੇ ਵਿੱਚ ਕਿਹੜੀ ਪਾਰਟੀ ਸਰਕਾਰ ਬਣਾਏਗੀ, ਇਹਦਾ ਸੁਨੇਹਾ ਜਿਹੜਾ ਹੈ ਉਹ ਲੁਧਿਆਣਾ ਜ਼ਿਮਨੀ ਚੋਣ ਵਿੱਚੋਂ ਜਾਣਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ। ਇਹ ਵੀ ਜ਼ਿਕਰ ਕੀਤਾ ਗਿਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਧ ਵੋਟਾਂ bjp ਨੂੰ ਇਸੇ ਹਲਕੇ ਤੋਂ ਮਿਲੀਆਂ ਸਨ। ਸੋ ਇਸ ਲਈ ਇਹ ਹੋਰ ਵੀ ਮਹੱਤਵਪੂਰਨ ਹੋ ਜਾਂਦਾ ਹੈ, ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਭਾਜਪਾ ਆਪਣਾ ਬੇਸ ਜਿਹੜਾ ਹੈ, ਜਿੰਨੀਆਂ ਵੋਟਾਂ ਉਹਨਾਂ ਨੂੰ ਲੋਕ ਸਭਾ 'ਚ ਮਿਲੀਆਂ, ਉਸ ਗਿਣਤੀ ਨੂੰ ਬਰਕਰਾਰ ਰੱਖੇ ਤੇ ਉਹ ਜਿਹੜੀ ਹੈ ਉਸ ਤੋਂ ਗਿਰਾਵਟ ਨਾ ਆਵੇ, ਉਸ ਤੋਂ ਨੀਚੇ ਨਾ ਗਿਰੇ, ਤਾਂ ਕਿ ਇੱਕ ਸੰਦੇਸ਼ ਜਾਵੇ ਕਿ ਆਉਣ ਵਾਲੇ ਮੁਕਾਬਲਾ ਜਿਹੜਾ ਹੋਣਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਉਹਦੇ ਵਿੱਚ ਭਾਜਪਾ ਇੱਕ ਮੁੱਖ ਧਿਰ ਬਣ ਕੇ ਉੱਭਰੇਗੀ। ਇਹ ਸੁਨੇਹਾ ਦੇਣ ਲਈ ਲੁਧਿਆਣਾ ਜ਼ਿਮਨੀ ਚੋਣ ਜਿੱਤਣਾ ਬਹੁਤ ਜ਼ਰੂਰੀ ਹੈ, ਇਸ ਬਾਰੇ ਚਰਚਾ। ਹੁਣ ਭਾਰਤ ਭੂਸ਼ਣ ਆਸ਼ੂ ਤੇ ਰਵਨੀਤ ਬਿੱਟੂ ਦੀ ਦੋਸਤੀ ਜਿਹੜੀ ਹੈ ਉਸ ਦੇ ਚਰਚੇ ਬਹੁਤ ਹੋਏ ਨੇ। ਦੋਨੋਂ ਕਾਫੀ ਦੇਰ ਇਕੱਠੇ ਦੇਖੇ ਗਏ, ਇੱਕ ਦੂਜੇ ਦੀ ਮਦਦ ਕਰਦੇ ਵੀ ਦੇਖੇ ਗਏ ਨੇ। ਕਿ ਉਸ ਹਲਕੇ ਦੇ ਵਿੱਚੋਂ ਰਵਨੀਤ ਬਿੱਟੂ ਨੂੰ ਜ਼ਿਆਦਾ ਵੋਟਾਂ ਮਿਲਣਾ ਵੀ ਭਾਰਤ ਭੂਸ਼ਣ ਆਸ਼ੂ ਦੀ ਦੋਸਤੀ ਨਾਲ ਜੋੜ ਕੇ ਦੇਖਿਆ ਜਾ ਸਕਦਾ ਹੈ?
ਕੀ ਉੱਥੇ ਭਾਜਪਾ ਦਾ ਇੰਨਾ ਆਧਾਰ ਨਹੀਂ ਹੈ, ਲੇਕਿਨ ਉਹ ਵੋਟਾਂ ਜਿਹੜੀਆਂ ਸੀ ਉਹ ਆਸ਼ੂ ਵੱਲੋਂ ਆਪਣੇ ਦੋਸਤ ਨੂੰ ਪਵਾਈਆਂ ਗਈਆਂ, ਇਹ ਮੰਨਿਆ ਜਾ ਸਕਦਾ ਹੈ? ਇਹ ਤਾਂ ਖੈਰ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਬਾਕੀ ਪਾਰਟੀਆਂ ਵੱਲੋਂ ਇਸ ਚੋਣ ਵਾਸਤੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਗਏ ਨੇ। ਹਾਲਾਂਕਿ ਚੋਣ ਦਾ ਐਲਾਨ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਹਜੇ ਤੱਕ ਨਹੀਂ ਕੀਤਾ ਗਿਆ, ਚੋਣਾਂ ਦੀ ਅਨਾਉਂਸਮੈਂਟ ਨਹੀਂ ਹੋਈ, ਲੇਕਿਨ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਤਿੰਨਾਂ ਵੱਲੋਂ ਆਪਣੇ ਆਪਣੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ ਤੇ ਉਹਨਾਂ ਵੱਲੋਂ ਆਪਣਾ ਜਿਹੜਾ ਕੰਮ ਹੈ, ਆਪਣਾ ਪ੍ਰਚਾਰ ਹੈ, ਉਹ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਉਸ ਹਲਕੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਹੋ ਰਿਹਾ ਹੈ। ਭਾਜਪਾ ਕਿਤੇ ਨਾ ਕਿਤੇ ਉੱਥੇ ਪਿਛੜੀ ਹੋਈ ਦਿਖਾਈ ਦੇ ਰਹੀ ਹੈ। ਸ਼ਾਇਦ ਇਸੇ ਗੱਲ ਦੀ ਚਰਚਾ ਜਿਹੜੀ ਹੈ ਰਵਨੀਤ ਬਿੱਟੂ ਵੱਲੋਂ ਕੀਤੀ ਗਈ ਹੋਵੇਗੀ। ਭਾਜਪਾ ਵੱਲੋਂ ਕੋਈ ਵੀ ਉਮੀਦਵਾਰ ਹਜੇ ਨਹੀਂ ਐਲਾਨਿਆ ਗਿਆ ਹੈ। ਦੋ ਉਮੀਦਵਾਰਾਂ ਦੇ ਨਾਮ ਜ਼ਰੂਰ ਚਰਚਾ ਦੇ ਵਿੱਚ ਚੱਲ ਰਹੇ ਸੀ। ਇੱਕ ਤਾਂ ਜਦੋਂ ਡੀਐਸਪੀ ਸੇਖੋਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਕੀਤਾ ਗਿਆ ਤਾਂ ਇਹ ਚਰਚਾ ਜ਼ੋਰ ਫੜ ਗਈ ਸੀ ਕਿ ਭਾਜਪਾ ਦੇ ਉਮੀਦਵਾਰ ਸੇਖੋਂ ਸਾਹਿਬ ਹੋਣਗੇ, ਕਿਉਂਕਿ ਉਹਨਾਂ ਦੇ ਤੇ ਭਾਰਤ ਭੂਸ਼ਣ ਆਸ਼ੂ ਦੇ ਵਿਚਾਲੇ ਛੱਤੀ ਦਾ ਅੰਕੜਾ ਹੈ, ਆਪਸ ਦੇ ਵਿੱਚ ਦੋਨਾਂ ਦੀ ਨਿੱਜੀ ਰੰਜਿਸ਼ ਹੈ। ਇਸ ਗੱਲ ਨੂੰ ਮੁੱਖ ਆਧਾਰ ਬਣਾ ਕੇ ਦੇਖਿਆ ਜਾ ਰਿਹਾ ਸੀ ਕਿ ਉਹ ਇਸ ਤਰੀਕੇ ਨਾਲ ਆਸ਼ੂ ਨੂੰ ਚੰਗੀ ਟੱਕਰ ਦੇ ਸਕਦੇ ਨੇ ਤੇ ਮੁਕਾਬਲਾ ਜਿਹੜਾ ਹੈ ਉਹ ਸਖਤ ਹੋ ਸਕਦਾ ਹੈ, ਇੰਟਰਸਟਿੰਗ ਹੋ ਸਕਦਾ ਹੈ। ਦੂਸਰਾ, ਹੌਬੀ ਧਾਰੀਵਾਲ ਵੱਲੋਂ ਵੀ ਆਪਣਾ ਨਾਮ ਇਸ ਰਿੰਗ ਦੇ ਵਿੱਚ ਸਿੱਟ ਦਿੱਤਾ ਗਿਆ ਹੈ। ਉਹਨਾਂ ਵੱਲੋਂ ਖੁਦ ਹੀ ਇਹ ਇਸ਼ਾਰਾ ਕੀਤਾ ਗਿਆ ਕਿ ਮੈਂ ਚੋਣ ਲੜਕਦਾ ਲੜਨ ਦਾ ਇੱਛੁਕ ਹਾਂ, ਇੰਟਰਸਟਿਡ ਹਾਂ ਮੈਂ। ਸੋ ਉਹ ਵੀ ਇੱਕ ਸੰਭਾਵਿਤ ਚਿਹਰੇ ਦੇ ਤੌਰ ਤੇ ਦੇਖੇ ਜਾ ਸਕਦੇ ਨੇ। ਲੇਕਿਨ ਕੀ ਇਹਨਾਂ ਦੋਨਾਂ ਨੂੰ ਹੀ ਮਜ਼ਬੂਤ ਦਾਅਵੇਦਾਰ ਵਜੋਂ ਦੇਖਿਆ ਜਾ ਰਿਹਾ ਹੈ? ਕੀ ਇਹਨਾਂ ਦੀ ਉਮੀਦਵਾਰੀ ਜਿਹੜੀ ਹੈ ਉਹ ਇੰਨੀ ਤਕੜੀ ਹੈ ਕਿ ਉਹ ਜਿੱਤ ਦਾ ਦਾਅਵਾ ਇਸ ਇਲਾਕੇ 'ਚੋਂ ਭਰ ਸਕਦੇ ਨੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਬਾਕੀ ਜਿਹੜੀ ਟੱਕਰ ਹੈ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਕਿਹਾ ਜਾ ਰਿਹਾ ਕਿ ਦੋਨਾਂ ਦੇ ਉਮੀਦਵਾਰ ਮਿਹਨਤ ਕਾਫੀ ਹੁਣੇ ਤੋਂ ਹੀ ਕਰ ਰਹੇ ਨੇ ਤੇ ਦੋਨਾਂ ਨੇ ਹੀ ਇਸ ਨੂੰ ਵਕਾਰ ਦਾ ਸਵਾਲ ਬਣਾਇਆ ਹੋਇਆ ਹੈ। ਇਹ ਚਰਚੇ ਉਸ ਇਲਾਕੇ ਦੇ ਵਿੱਚ ਕਾਫੀ ਦੇਖੇ ਜਾ ਸਕਦੇ ਨੇ। ਸੋ ਇਹ ਮੁੱਦੇ ਤਾਂ ਰਵਨੀਤ ਬਿੱਟੂ ਵੱਲੋਂ ਹੀ ਕਿਹਾ ਗਿਆ ਕਿ ਉਹਨਾਂ ਵੱਲੋਂ ਇਹ ਉਠਾਏ ਗਏ ਨੇ। ਲੇਕਿਨ ਇੱਕ ਹੋਰ ਮੁੱਦੇ ਦੀ ਬਾਰ-ਬਾਰ ਚਰਚਾ ਹੋ ਰਹੀ ਹੈ ਕਿ ਸ਼ਾਇਦ ਰਵਨੀਤ ਬਿੱਟੂ ਵੱਲੋਂ ਇਸ ਦੇ ਉੱਪਰ ਵੀ ਚਰਚਾ ਕੀਤੀ ਗਈ ਹੋਵੇ, ਉਹ ਹੈ ਬੰਦੀ ਸਿੰਘਾਂ ਦਾ ਮੁੱਦਾ। ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਹੈ ਉਹ ਵੀ ਹੁਣ ਕਿਤੇ ਨਾ ਕਿਤੇ ਬਲਵੰਤ ਸਿੰਘ ਰਾਜੋਆਣਾ ਦੇ ਮੁੱਦੇ ਤੇ ਹੀ ਆ ਕੇ ਰੁਕ ਗਿਆ ਲੱਗਦਾ ਹੈ ਕਿ ਸਿਰਫ ਉਹਨਾਂ ਦੇ ਜੋ ਉਮਰ ਕੈਦ ਦੇ ਵਿੱਚ ਬਦਲਣ ਦਾ ਜਾਂ ਫਾਂਸੀ ਦੇਣੀ ਹੈ ਜਾਂ ਨਹੀਂ ਦੇਣੀ ਹੈ, ਉਸ ਦਾ ਫੈਸਲਾ ਉੱਥੇ ਹੀ ਟਿਕਿਆ ਹੋਇਆ ਹੈ। ਰਾਜੋਆਣਾ ਤੇ ਸਿਆਸਤ ਪਿਛਲੇ ਕੁਝ ਦਿਨਾਂ ਤੋਂ ਦੁਬਾਰਾ ਗਰਮਾਉਣ ਲੱਗੀ ਹੈ। ਇਹ ਕੋਸ਼ਿਸ਼ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ ਤੇ ਨਾਲ ਹੀ ਐਸਜੀਪੀਸੀ ਵੱਲੋਂ ਵੀ ਇਸ ਗੱਲ ਨੂੰ ਬਾਰ-ਬਾਰ ਅੱਗੇ ਵਧਾਇਆ ਜਾ ਰਿਹਾ ਹੈ। ਪ੍ਰੈਸ ਕਾਨਫਰੰਸ ਕਰਕੇ ਪ੍ਰਧਾਨ ਸਾਹਿਬ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਪਟੀਸ਼ਨ ਲਗਾਈ ਗਈ ਹੈ ਐਸਜੀਪੀਸੀ ਵੱਲੋਂ, ਉਸ ਨੂੰ ਵਾਪਸ ਲੈਣਾ ਹੈ ਜਾਂ ਨਹੀਂ, ਇਸ ਤੇ ਵਿਚਾਰ ਕੀਤਾ ਜਾਣਾ ਹੈ।
ਇਹ ਵੀ ਜ਼ਿਕਰ ਕੀਤਾ ਜਾਂਦਾ ਹੈ ਬਾਰ-ਬਾਰ ਕਈ ਲੋਕਾਂ ਵੱਲੋਂ ਕਿ ਰਵਨੀਤ ਬਿੱਟੂ ਵੱਲੋਂ ਜੇ ਮਾਫੀ ਦੇ ਦਿੱਤੀ ਜਾਵੇ ਰਾਜੋਆਣਾ ਨੂੰ, ਤਾਂ ਵੀ ਉਹਦੀ ਰਿਹਾਈ ਜਾਂ ਉਹਦੀ ਉਮਰ ਕੈਦ ਦੇ ਵਿੱਚ ਜੋ ਫੈਸਲਾ ਸਰਕਾਰ ਨੇ ਲੈਣਾ ਹੈ ਉਹਦੇ ਵਿੱਚ ਆਸਾਨੀ ਹੋ ਸਕਦੀ ਹੈ, ਮਦਦ ਮਿਲ ਸਕਦੀ ਹੈ। ਰਵਨੀਤ ਬਿੱਟੂ ਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ ਹੈ, ਮਾਫ ਕਰ ਦੇਣਾ ਚਾਹੀਦਾ ਹੈ। ਹਾਲਾਂਕਿ ਇੱਕ ਦੋ ਵਾਰ ਸ਼ਾਇਦ ਇਸ ਤਰੀਕੇ ਦੇ ਬਿਆਨ ਵੀ ਰਵਨੀਤ ਬਿੱਟੂ ਵੱਲੋਂ ਪਹਿਲਾਂ ਦਿੱਤੇ ਜਾ ਚੁੱਕੇ ਨੇ, ਲੇਕਿਨ ਇਸ ਗੱਲ ਦੇ ਉੱਤੇ ਵੀ ਚਰਚਾ ਕਰਨੀ ਜ਼ਰੂਰੀ ਹੈ ਕਿ ਜੇ ਰਾਜੋਆਣਾ ਖੁਦ ਇਸ ਗੱਲ ਤੇ ਅੜਿਆ ਹੋਇਆ ਹੈ ਕਿ ਮੈਂ ਆਪਣੇ ਕੀਤੇ ਹੋਏ ਕੰਮ ਵਾਸਤੇ ਮਾਫੀ ਨਹੀਂ ਮੰਗਣੀ, ਮੈਨੂੰ ਉਸ ਦੇ ਉੱਤੇ ਕੋਈ ਪਛਤਾਵਾ ਨਹੀਂ ਹੈ, ਫਿਰ ਆਪ ਮੁਹਾਂਦਰੇ ਹੀ ਆਪ ਹੀ ਬਾਕੀ ਤਰ੍ਹਾਂ ਸਾਰੀਆਂ ਵੱਡਾ ਦਿਲ ਦਿਖਾ ਕੇ ਮਾਫ ਕਿਉਂ ਕਰਦੇ ਨੇ? ਜੇ ਉਹ ਆਦਮੀ ਆਪਣੇ ਸਟੈਂਡ ਤੋਂ ਟਸ ਤੋਂ ਮਸ ਨਹੀਂ ਹੋ ਰਿਹਾ ਹੈ, ਉਹ ਇਸ ਗੱਲ ਦੀ ਪ੍ਰੋੜਤਾ ਕਰਦਾ ਕਿ ਮੈਂ ਤਾਂ ਨਾ ਮਾਫੀ ਮੰਗੀ ਹੈ, ਨਾ ਹੀ ਮੈਂ ਫਾਂਸੀ ਦੀ ਸਜ਼ਾ ਨੂੰ ਟਾਲਣ ਵਾਸਤੇ ਕਿਹਾ ਹੈ, ਮੇਰੇ ਵੱਲੋਂ ਤਾਂ ਇਹ ਅਪੀਲ ਵੀ ਨਹੀਂ ਕੀਤੀ ਗਈ, ਇਹ ਤਾਂ ਐਸਜੀਪੀਸੀ ਕਰ ਰਹੀ ਹੈ, ਕੋਈ ਤੀਸਰੀ ਧਿਰ ਕਰ ਰਹੀ ਹੈ। ਤੇ ਫਿਰ ਜਦੋਂ ਉਹ ਬੰਦਾ ਆਪਣੇ ਸਟੈਂਡ ਤੋਂ ਕਾਇਮ ਹੈ, ਬਜ਼ਿੱਦ ਹੈ, ਤਾਂ ਬਾਕੀ ਲੋਕ ਕਿਉਂ ਵੱਡਾ ਦਿਲ ਦਿਖਾਉਣ ਜਾਂ ਬਾਕੀ ਇਸ ਚੀਜ਼ ਨੂੰ ਕਿਉਂ ਅਗਾਂਹ ਵੱਧ ਕੇ ਜਿਹੜਾ ਹੈ ਉਹ ਫੈਸਲਾ ਲੈਣ ਕਿ ਨਹੀਂ ਵੀ ਇਸ ਬੰਦੇ ਨੂੰ ਛੱਡ ਦੇਣਾ ਚਾਹੀਦਾ। ਕੋਈ ਨਾ ਕੋਈ ਗਰਾਊਂਡ ਤਾਂ ਬਣਾਉਣਾ ਹੀ ਪਏਗਾ ਸਰਕਾਰ ਨੂੰ। ਜੇ ਅਦਾਲਤ ਨੇ ਜਾਂ ਸਰਕਾਰ ਨੇ ਜਾਂ ਕਿਸੇ ਧਿਰ ਨੇ ਇਸ ਤਰੀਕੇ ਦਾ ਫੈਸਲਾ ਲੈਣਾ ਹੈ ਤਾਂ ਕੋਈ ਨਾ ਕੋਈ ਕਾਨੂੰਨੀ ਬੇਸਿਸ, ਕੋਈ ਨਾ ਕੋਈ ਤਰਸ ਦਾ ਆਧਾਰ, ਕੋਈ ਆਧਾਰ ਤਾਂ ਬਣਾਉਣਾ ਹੀ ਪਏਗਾ ਨਾ। ਇਹ ਤਾਂ ਨਹੀਂ ਕਹਿ ਸਕਦੇ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਤਾਂ ਜੋ ਕੀਤਾ ਠੀਕ ਕੀਤਾ, ਮੈਂ ਇੱਕ ਬੰਦਾ ਨਹੀਂ ਮਾਰਿਆ, ਮੈਂ ਸਤਾਰਾਂ ਬੰਦੇ ਮਾਰੇ ਨੇ, ਮੈਨੂੰ ਕੋਈ ਪਛਤਾਵਾ ਵੀ ਨਹੀਂ ਹੈ ਤੇ ਮੈਨੂੰ ਛੱਡ ਵੀ ਦਿਓ। ਸੋ ਇਹ ਗੱਲਾਂ ਕਿਤੇ ਨਾ ਕਿਤੇ ਇੰਨੀ ਛੇਤੀ ਹੱਲ ਹੋਣ ਵਾਲੀਆਂ ਨਹੀਂ ਨੇ। ਸਿਆਸੀ ਫੈਸਲਾ ਹੈ, ਸਿਆਸਤਦਾਨਾਂ ਹੀ ਲੈਣਾ ਨੇ ਤੇ ਕਿਵੇਂ ਲੈਂਦੇ ਨੇ, ਚੋਣਾਂ ਦੇ ਨੇੜੇ ਲੈਂਦੇ ਨੇ, ਉਹਦਾ ਕੋਈ ਫਾਇਦਾ ਹੋਵੇਗਾ ਨਹੀਂ ਹੋਵੇਗਾ, ਇਹ ਸਾਰੀਆਂ ਚੀਜ਼ਾਂ ਵਿਚਾਰੀਆਂ ਜਾਣਗੀਆਂ। ਲੇਕਿਨ ਫਿਲਹਾਲ ਇਹ ਇੰਨਾ ਵੱਡਾ ਮੁੱਦਾ ਅਸਲ ਦੇ ਵਿੱਚ ਨਹੀਂ ਹੈ ਜਿੰਨਾ ਕਿ ਇਹਨੂੰ ਮੀਡੀਆ ਜਾਂ ਸੋਸ਼ਲ ਮੀਡੀਆ ਤੇ ਬਣਾ ਕੇ ਪ੍ਰਚਾਰਿਆ ਜਾ ਰਿਹਾ। ਹੁਣ ਇਸ ਮੀਟਿੰਗ ਦੀ ਗੱਲ ਨੂੰ ਜੇ ਆਪਾਂ ਸਾਈਡ ਤੇ ਰੱਖੀਏ ਤਾਂ ਦੂਸਰਾ ਚਰਚਾ ਦਾ ਜਿਹੜਾ ਵਿਸ਼ਾ ਹੈ ਉਹ ਇਹ ਬਣ ਜਾਂਦਾ ਹੈ ਕਿ ਕੀ ਰਵਨੀਤ ਬਿੱਟੂ ਜਿਹੜੇ ਨੇ ਉਹ ਸਹੀ ਚਿਹਰਾ ਹੋ ਸਕਦੇ ਨੇ ਭਾਜਪਾ ਲਈ ਜਾਂ ਪੰਜਾਬ ਦੇ ਲਈ। ਜਿਹੜਾ ਆਪਸ ਦੇ ਵਿੱਚ ਮੁਕਾਬਲਾ ਹੈ ਜਾਂ ਇਹ ਕਿਹਾ ਜਾ ਸਕਦਾ ਕਿ ਜੇ ਉਹ ਦੋ ਨਾਵਾਂ ਦੇ ਉੱਤੇ ਵਿਚਾਰ ਹੋਇਆ ਹੋਏਗਾ ਜਾਂ ਹੋ ਸਕਦਾ ਹੈ, ਉਹ ਨੇ ਰਵਨੀਤ ਬਿੱਟੂ ਤੇ ਸੁਨੀਲ ਜਾਖੜ। ਇਹਨਾਂ ਦੋਨਾਂ ਦੇ ਵਿੱਚੋਂ ਪੰਜਾਬ ਦੇ ਲਈ ਬਿਹਤਰ ਉਮੀਦਵਾਰ ਕੌਣ ਹੈ, ਇਹਦੇ ਵਿੱਚ ਤਾਂ ਚਰਚਾ ਕਰਨ ਦੀ ਵੀ ਲੋੜ ਨਹੀਂ ਜਾਪਦੀ। ਸੁਨੀਲ ਜਾਖੜ ਜਿਹੜੇ ਨੇ, ਭਾਵੇਂ ਉਹ ਅਸਤੀਫਾ ਦੇ ਚੁੱਕੇ ਨੇ ਭਾਜਪਾ ਦੀ ਪ੍ਰਧਾਨਗੀ ਤੋਂ, ਲੇਕਿਨ ਉਹ ਹਜੇ ਤੱਕ ਭਾਜਪਾ ਵੱਲੋਂ ਮਨਜ਼ੂਰ ਨਹੀਂ ਕੀਤਾ ਨੇ। ਅਸਤੀਫਾ ਦੇਣ ਦੇ ਬਾਵਜੂਦ ਵੀ ਉਹਨਾਂ ਦੇ ਪੋਤੇ ਦੇ ਵਿਆਹ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ਿਰਕਤ ਕਰਨਾ ਇਹ ਦਰਸਾਉਂਦਾ ਹੈ ਕਿ ਸੁਨੀਲ ਜਾਖੜ ਦੀ ਅਹਿਮੀਅਤ ਭਾਜਪਾ ਦੇ ਵਿੱਚ ਕਿੰਨੀ ਹੈ। ਹੁਣ ਇੱਥੇ ਫਿਰ ਦੂਸਰਾ ਇਹ ਆ ਜਾਂਦਾ ਹੈ ਕਿ ਕੀ ਹਿੰਦੂ ਚਿਹਰਾ ਜਾਂ ਸਿੱਖ ਚਿਹਰਾ, ਇਸ ਦੇ ਉੱਤੇ ਚਰਚਾ ਕੀਤੀ ਜਾਣੀ ਹੈ, ਕੀ ਇਹ ਚਰਚਾ ਦਾ ਵਿਸ਼ਾ ਹੈ?
ਹੁਣ ਇਸ ਦੇ ਵਿੱਚ ਵੀ ਜੇ ਤੁਸੀਂ ਭਾਜਪਾ ਦੀ ਹਿਸਟਰੀ ਦੇਖਦੇ ਹੋ, ਇਤਿਹਾਸ ਦੇਖਦੇ ਹੋ, ਤਾਂ ਆਪਾਂ ਆਪਣੇ ਗੁਆਂਢੀ ਰਾਜ ਹਰਿਆਣਾ ਦੀ ਗੱਲ ਕਰ ਲਈਏ। ਹਰਿਆਣਾ ਦੇ ਵਿੱਚ ਵੀ ਗੈਰ ਜਾਟ ਜਿਹੜਾ ਮੁੱਖ ਮੰਤਰੀ ਸੀ ਉਹ ਭਾਜਪਾ ਵੱਲੋਂ ਹੀ ਬਣਾਇਆ ਗਿਆ, ਜਦੋਂ ਮਨੋਹਰ ਲਾਲ ਖੱਟਰ, ਜੋ ਕਿ ਪੰਜਾਬੀ ਮੂਲ ਦੇ ਨੇ, ਉਹਨਾਂ ਨੂੰ ਹਰਿਆਣੇ ਦਾ ਚੀਫ ਮਿਨਿਸਟਰ ਬਣਾਇਆ ਗਿਆ। ਤਾਂ ਜਿਹੜੀ ਰਵਾਇਤ ਸੀ ਕਿ ਹਰਿਆਣੇ ਦੇ ਵਿੱਚ ਹਰਿਆਣਵੀ ਕੋਈ ਜਾਟ ਹੀ ਮੁੱਖ ਮੰਤਰੀ ਬਣਦਾ ਆਇਆ ਹੈ, ਉਹ ਰਵਾਇਤ ਵੀ ਉਹਨਾਂ ਵੱਲੋਂ ਤੋੜੀ ਗਈ ਤੇ ਇੱਕ ਪੰਜਾਬੀ ਨੂੰ ਉੱਥੇ ਮੁੱਖ ਮੰਤਰੀ ਪਹਿਲੀ ਵਾਰ ਬਣਾਇਆ ਗਿਆ ਤੇ ਉਸ ਤੋਂ ਬਾਅਦ ਤੀਸਰੀ ਵਾਰ ਭਾਜਪਾ ਦੀ ਸਰਕਾਰ ਬਣੀ ਹੈ ਤੇ ਹਜੇ ਤੱਕ ਉੱਥੇ ਕੋਈ ਜਾਟ ਨੇਤਾ ਦੁਬਾਰਾ ਮੁੱਖ ਮੰਤਰੀ ਨਹੀਂ ਬਣਿਆ ਹੈ। ਪੰਜਾਬ ਦੇ ਵਿੱਚ ਵੀ ਹੁਣ ਤੱਕ ਇਹ ਰਵਾਇਤ ਰਹੀ ਸੀ ਕਿ ਕੋਈ ਜੱਟ ਸਿੱਖ ਚਿਹਰਾ ਹੀ ਪੰਜਾਬ ਦਾ ਮੁੱਖ ਮੰਤਰੀ ਬਣਦਾ ਸੀ, ਲੇਕਿਨ ਕਾਂਗਰਸ ਵੱਲੋਂ ਵੀ ਜਦੋਂ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ, ਇੱਕ ਦਲਿਤ ਚਿਹਰੇ ਨੂੰ ਉਭਾਰ ਕੇ ਸਾਹਮਣੇ ਲਿਆਂਦਾ ਗਿਆ, ਤਾਂ ਉਹ ਰਵਾਇਤ ਕਿਤੇ ਨਾ ਕਿਤੇ ਟੁੱਟ ਗਈ ਸੀ ਕਿ ਜੱਟ ਸਿੱਖ ਹੀ ਮੁੱਖ ਮੰਤਰੀ ਦਾ ਦਾਅਵੇਦਾਰ ਹੋਵੇਗਾ। ਲੇਕਿਨ ਉਹ ਸਿੱਖ ਸ਼ਬਦ ਹਜੇ ਵੀ ਉਸ ਰਵਾਇਤ ਦੇ ਵਿੱਚ ਕਾਇਮ ਹੈ। ਇੱਕ ਸਿੱਖ ਚਿਹਰਾ ਹੀ ਹਜੇ ਤੱਕ ਪੰਜਾਬ ਦਾ ਮੁੱਖ ਮੰਤਰੀ ਬਣਿਆ ਹੈ। ਭਾਜਪਾ ਇਹ ਰਵਾਇਤ ਤੋੜ ਸਕਦੀ ਹੈ ਕਿਉਂਕਿ ਉਹਨਾਂ ਵੱਲੋਂ ਪਹਿਲਾਂ ਵੀ ਬੜੀ ਵਾਰ ਇਸ ਤਰ੍ਹਾਂ ਦੇ ਨਿਰਣੇ ਲਏ ਗਏ ਨੇ। ਸੁਨੀਲ ਜਾਖੜ ਨੂੰ ਅੱਗੇ ਪੇਸ਼ ਕੀਤਾ ਜਾ ਸਕਦਾ ਸੀ, ਲੇਕਿਨ ਉਹ ਖੁਦ ਹੀ ਆਪਣੇ ਪੈਰ ਪਿਛਾਂਹ ਹਟ ਗਏ ਨੇ। ਸ਼ਾਇਦ ਉਹ ਭਾਜਪਾ ਦੀਆਂ ਨੀਤੀਆਂ ਦੇ ਨਾਲ ਉਨੀ ਸਹਿਮਤੀ ਨਹੀਂ ਰੱਖਦੇ ਜਿਸ ਤਰੀਕੇ ਦੀ ਰਾਜਨੀਤੀ ਭਾਜਪਾ ਵੱਲੋਂ ਕੀਤੀ ਜਾ ਰਹੀ। ਲੇਕਿਨ ਕੀ ਸਿਰਫ ਹਿੰਦੂ ਜਾਂ ਸਿੱਖ ਦੇਖ ਕੇ ਹੀ ਕਿਸੇ ਨੂੰ ਅੱਗੇ ਵਧਾ ਦੇਣਾ ਸਿਆਣਪ ਹੈ? ਰਵਨੀਤ ਬਿੱਟੂ ਜਦੋਂ ਤੱਕ ਆਪਣਾ ਮੂੰਹ ਨਹੀਂ ਖੋਲ੍ਹਦੇ, ਉਦੋਂ ਤੱਕ ਸ਼ਾਇਦ ਉਹਨਾਂ ਦੀ ਦਾਅਵੇਦਾਰੀ ਪੁਖਤਾ ਮੰਨੀ ਜਾਂਦੀ ਹੈ। ਉਹ ਇੱਕ ਸਹੀ ਸਿਆਸੀ ਖਾਨਦਾਨ ਦੇ ਵਿੱਚੋਂ ਆਉਂਦੇ ਨੇ। ਅੱਤਵਾਦ ਵਿਰੁੱਧ ਲੜਾਈ ਦੇ ਵਿੱਚ ਉਹਨਾਂ ਦੇ ਦਾਦਾ ਜੀ ਸ਼ਹੀਦ ਹੋਏ ਕਿਹਾ ਜਾਂਦਾ ਹੈ। ਸੋ ਉਸ ਤਰੀਕੇ ਦੀ ਉਹ ਜਿਹੜੀ ਲਾਹਾ ਹੈ ਉਸ ਦਾ ਵੀ ਸਿਆਸੀ ਤੌਰ ਤੇ ਲਿਆ ਜਾ ਸਕਦਾ ਹੈ ਭਾਜਪਾ ਵੱਲੋਂ। ਭਾਜਪਾ ਦੀ ਲਾਈਨ ਦੇ ਨਾਲ ਉਹ ਮੇਲ ਖਾਂਦਾ ਹੈ ਕਿ ਜੋ ਸੋਚ ਭਾਜਪਾ ਦੀ ਹੈ ਉਸੇ ਸੋਚ ਤੋਂ ਦੀ ਪਰਿਵਾਰ ਜਿਹੜਾ ਹੈ ਉੱਥੋਂ ਰਵਨੀਤ ਬਿੱਟੂ ਆਉਂਦੇ ਨੇ। ਰਵਨੀਤ ਬਿੱਟੂ ਦੀ ਦਿੱਖ ਜਿਹੜੀ ਹੈ ਜਾਂ ਉਹਨਾਂ ਦੀ ਇੱਕ ਪਹਿਚਾਣ ਵੀ ਇੱਕ ਲੜਾਕੂ ਆਗੂ ਦੇ ਤੌਰ ਤੇ ਹੈ ਕਿ ਉਹ ਲੜਨਾ ਜਾਣਦੇ ਨੇ, ਉਹ ਲੜਾਈ ਤੋਂ ਪਿੱਛੇ ਨਹੀਂ ਹਟਦੇ। ਉਹ ਆਪਣੀ ਭਾਸ਼ਾ ਵੀ ਕਈ ਵਾਰ ਇਸੇ ਤਰੀਕੇ ਨਾਲ ਵਰਤਦੇ ਨੇ, ਚੁਣਦੇ ਨੇ, ਜਿਹਨੂੰ ਇੱਕ ਉਕਸਾਉਣ ਵਾਲੀ ਭਾਸ਼ਾ ਕਿਹਾ ਜਾ ਸਕਦਾ ਹੈ, ਲੜਾਈ ਨੂੰ ਵਧਾਉਣ ਵਾਲੀ ਭਾਸ਼ਾ ਕਿਹਾ ਜਾ ਸਕਦਾ ਹੈ। ਸੋ ਉਹ ਚੀਜ਼ਾਂ ਉਹਨਾਂ ਦੇ ਲਈ ਕੰਮ ਕਰਦੀਆਂ ਹੋ ਸਕਦੀਆਂ ਨੇ, ਉਹਨਾਂ ਨੂੰ ਫਰੰਟ ਜਿਹੜਾ ਕੰਟੈਂਡਰ ਹੈ ਉਹ ਬਣਾ ਸਕਦੀਆਂ ਨੇ। ਲੇਕਿਨ ਉਹਨਾਂ ਦੀ ਸ਼ਖਸੀਅਤ ਜਾਂ ਉਹਨਾਂ ਦੀ ਸਮਝਦਾਰੀ ਬਾਰੇ ਹਜੇ ਵੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਸ਼ਾਇਦ ਓਨਾ ਜ਼ਿਆਦਾ ਉਤਸ਼ਾਹਿਤ ਨਹੀਂ ਹੋਣਗੇ ਰਵਨੀਤ ਬਿੱਟੂ ਦੀ ਉਮੀਦਵਾਰੀ ਨੂੰ ਲੈ ਕੇ ਕਿ ਉਹਨਾਂ ਨੂੰ ਮੁੱਖ ਮੰਤਰੀ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ। ਉਸ ਦੇ ਉਲਟ ਜਾਖੜ ਜਿਹੜੇ ਨੇ ਉਹ ਸੰਜੀਦਾ ਨੇ, ਸਮਝਦਾਰ ਨੇ, ਸਿਆਣੇ ਨੇ, ਪੰਜਾਬ ਦੇ ਹਿੱਤਾਂ ਦੇ ਲਈ ਆਵਾਜ਼ ਚੱਕਣ ਵਾਲੇ ਨੇ। ਇਹ ਉਹਨਾਂ ਦੀ ਛਵੀ ਜਿਹੜੀ ਹੈ ਉਹ ਸਾਰੇ ਪੰਜਾਬ ਦੇ ਵਿੱਚ ਬਣੀ ਹੋਈ ਹੈ। ਉਹਨਾਂ ਨੂੰ ਕੋਈ ਹੋਰ ਨਵੀਂ ਇਮੇਜ ਆਪਣੀ ਬਣਾਉਣ ਦੀ ਲੋੜ ਨਹੀਂ। ਉਹਨਾਂ ਦੀ ਇਮੇਜ ਪਹਿਲਾਂ ਹੀ ਕਾਫੀ ਢੁਕਵੀਂ ਹੈ ਇਸ ਲੀਡਰਸ਼ਿਪ ਦਾ ਰੋਲ ਨਿਭਾਉਣ ਦੇ ਲਈ। ਸੋ ਉਹ ਕਿਤੇ ਨਾ ਕਿਤੇ ਇਹ ਆਪਣੀ ਦਿਲ ਦੇ ਵਿੱਚ ਤਮੰਨਾ ਵੀ ਰੱਖਦੇ ਨੇ, ਆਸ ਵੀ ਰੱਖਦੇ ਨੇ ਕਿ ਮੈਂ ਕਦੇ ਨਾ ਕਦੇ ਪੰਜਾਬ ਨੂੰ ਲੀਡ ਕਰਾਂ, ਪੰਜਾਬ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕਾਂ ਜਾਂ ਸੇਵਾਵਾਂ ਨਿਭਾਵਾਂ। ਕਿਤੇ ਨਾ ਕਿਤੇ ਉਹਨਾਂ ਦੀ ਦਿਲੀ ਖੁਆਇਸ਼ ਵੀ ਇਹ ਹੈ ਤੇ ਕਾਂਗਰਸ ਨੂੰ ਛੱਡਣ ਦਾ ਮੁੱਖ ਕਾਰਨ ਵੀ ਇਸੇ ਆਸ ਦਾ ਨਾ ਪੂਰਾ ਹੋਣਾ ਵੀ ਮੰਨਿਆ ਜਾਂਦਾ ਹੈ। ਸੋ ਉਹ ਦੂਸਰਾ ਕਿਤੇ ਨਾ ਕਿਤੇ ਉਹ ਭਾਜਪਾ ਦੀ ਜਿਹੜੀ ਹਿੰਦੂਵਾਦੀ ਸੋਚ ਜਿਹਨੂੰ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਹੈ ਜਾਂ ਉਹ ਉਸ ਧਰਮ ਦੇ ਨਾਮ ਤੇ ਵੋਟਾਂ ਮੰਗਦੇ ਨੇ, ਉਸ ਇਮੇਜ ਦੇ ਵਿੱਚ ਵੀ ਫਿੱਟ ਬੈਠਦੇ ਨੇ। ਲੇਕਿਨ ਭਾਜਪਾ ਇਹ ਫੈਸਲਾ ਕਿਵੇਂ ਲਏਗੀ ਕਿ ਉਹ ਸਿੱਖ ਚਿਹਰੇ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰੇਗੀ ਜਾਂ ਫਿਰ ਇਹ ਦੇਖੇਗੀ ਕਿ ਕਿਹੜਾ ਕੈਂਡੀਡੇਟ ਸਭ ਤੋਂ ਜ਼ਿਆਦਾ ਪੰਜਾਬ ਲਈ ਸੂਟ ਕਰਦਾ ਹੈ, ਉਸ ਦੇ ਉੱਪਰ ਧਿਆਨ ਦੇਵੇਗੀ, ਇਹ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਕਿ ਪੰਜਾਬ ਦੇ ਭਾਜਪਾ ਯੂਨਿਟ ਦੇ ਵਿੱਚ ਇਹ ਸੰਘਰਸ਼ ਜਿਹੜਾ ਹੈ ਉਹ ਹੋਇਆ ਹੋਵੇ ਕਿ ਕਿਹਨੂੰ ਪ੍ਰਧਾਨਗੀ ਦੇਣੀ ਹੈ ਜਾਂ ਕਿਹਨੂੰ ਆਪਣਾ ਚਿਹਰਾ ਬਣਾਉਣਾ ਹੈ, ਪੰਜਾਬ ਦੇ ਵਿੱਚ ਲੜਾਈ ਲੜਨੀ ਹੈ। ਇਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਵੀ ਇਸ ਚੀਜ਼ ਦੀ ਇੱਛਾ ਜਤਾ ਚੁੱਕੇ ਨੇ ਕਿ ਉਹ ਪੰਜਾਬ ਦੇ ਵਿੱਚ ਭਾਜਪਾ ਦਾ ਚਿਹਰਾ ਬਣਨਾ ਚਾਹੁੰਦੇ ਸੀ। ਉਹਨਾਂ ਵੱਲੋਂ ਬਾਦਲਾਂ ਦੇ ਵਿਰੁੱਧ ਬਗਾਵਤ ਵੀ ਸ਼ਾਇਦ ਇਸੇ ਲਈ ਕੀਤੀ ਗਈ ਸੀ ਕਿ ਉਹ ਚਾਹੁੰਦੇ ਸੀ ਕਿ ਭਾਜਪਾ ਬਾਦਲਾਂ ਦੇ ਨਾਲ ਲੜਾਈ ਲੜੇ, ਜੋ ਨੁਕਸਾਨ ਬਾਦਲ ਪੰਜਾਬ ਨੂੰ ਪਹੁੰਚਾ ਰਹੇ ਨੇ ਉਹਦੇ ਖਿਲਾਫ ਸਾਨੂੰ ਲੜਨਾ ਚਾਹੀਦਾ ਹੈ, ਇਕੱਲਿਆਂ ਚੋਣ ਲੜਨੀ ਚਾਹੀਦੀ ਹੈ। ਲੇਕਿਨ ਉਹ ਕਿਤੇ ਨਾ ਕਿਤੇ ਇਹਨਾਂ ਮੁੱਦਿਆਂ ਦੇ ਕਰਕੇ ਹੀ ਨਵਜੋਤ ਸਿੱਧੂ ਨੂੰ ਭਾਜਪਾ ਛੱਡਣੀ ਪਈ, ਉਹ ਕਾਂਗਰਸ ਦੇ ਵਿੱਚ ਆਏ। ਪਰ ਕਿਤੇ ਨਾ ਕਿਤੇ ਆਉਂਦੇ ਆਉਂਦੇ ਵਕਤ ਦੇ ਬੀਤਣ ਦੇ ਨਾਲ, ਸਮਾਂ ਦੇ ਬੀਤਣ ਦੇ ਨਾਲ ਨਵਜੋਤ ਸਿੱਧੂ ਹੌਲੀ ਹੌਲੀ ਪੰਜਾਬ ਦੀ ਸਿਆਸਤ ਤੋਂ ਹਾਸ਼ੀਏ ਤੇ ਜਾ ਚੁੱਕੇ ਨੇ। ਇਹ ਸਮਾਂ ਜਿਹੜਾ ਇਸ ਸਮਾਂ ਹੈ, ਉਸ ਸਮੇਂ ਦੇ ਵਿੱਚ ਉਹ ਇੰਨੇ ਰੈਲੇਵੈਂਟ ਨਹੀਂ ਰਹਿ ਗਏ ਸਿਆਸੀ ਤੌਰ ਦੇ ਉੱਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ। ਸੋ ਉਹਨਾਂ ਨੂੰ ਵਾਪਸ ਲਿਆਉਣ ਦਾ ਭਾਜਪਾ ਦੇ ਵਿੱਚ ਤਾਂ ਸ਼ਾਇਦ ਕਿਤੇ ਸੋਚਿਆ ਨਹੀਂ ਜਾ ਰਿਹਾ, ਕਿਉਂਕਿ ਜਿਹੜੀ ਉਹਨਾਂ ਦੀ ਬਗਾਵਤ ਸੀ, ਸਿੱਧੂ ਦੀ ਬਗਾਵਤ ਸ਼ਾਇਦ ਭਾਜਪਾ ਦੇ ਵਿੱਚ ਪਹਿਲਾਂ ਪਹਿਲਾਂ ਜੋ ਇੱਕ ਦੋ ਬਗਾਵਤਾਂ ਹੋਈਆਂ ਉਹਦੇ ਵਿੱਚ ਹੀ ਗਿਣੀ ਜਾ ਸਕਦੀ ਹੈ। ਉਸ ਤੋਂ ਪਹਿਲਾਂ ਮੰਨਿਆ ਜਾਂਦਾ ਸੀ ਕਿ ਭਾਜਪਾ ਚੋਂ ਕੋਈ ਆਗੂ ਨਾਰਾਜ਼ ਹੋ ਕੇ ਜਾਂ ਬਗਾਵਤ ਕਰਕੇ ਛੱਡ ਕੇ ਨਹੀਂ ਜਾਂਦਾ, ਔਰ ਉਸ ਦਾ ਸ਼ਾਇਦ ਕਿਤੇ ਨਾ ਕਿਤੇ ਖਮਿਆਜਾ ਵੀ ਸਿੱਧੂ ਨੂੰ ਭੁਗਤਣਾ ਪਿਆ ਹੈ। ਜਿਹੜੀ ਉਹਨਾਂ ਦੀ ਸਜ਼ਾ ਇੱਕ ਸਾਲ ਦੀ ਉਹਨਾਂ ਨੂੰ ਭੁਗਤਣੀ ਪਈ, ਜਦਕਿ ਪਹਿਲਾਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ, ਦੁਬਾਰਾ ਕੇਸ ਖੋਲ੍ਹ ਕੇ ਉਸੇ ਜੱਜ ਵੱਲੋਂ ਸਜ਼ਾ ਸੁਣਾਈ ਗਈ। ਇਹ ਕਿਤੇ ਨਾ ਕਿਤੇ ਉਹਨਾਂ ਨੇ ਉਹ ਖਮਿਆਜਾ ਭੁਗਤਿਆ ਹੈ, ਉਹ ਨਾਰਾਜ਼ਗੀ ਜਿਹੜੀ ਬਗਾਵਤ ਦੀ ਉਹਨਾਂ ਨੂੰ ਝੱਲਣੀ ਪਈ ਹੈ। ਸੋ ਇਹ ਇਸ ਤਰੀਕੇ ਦਾ ਐਕਸਪੈਰੀਮੈਂਟ ਕਹਿ ਲਓ ਕਰਨ ਦੀ ਕੋਸ਼ਿਸ਼ ਜ਼ਰੂਰ ਹੋਈ ਹੈ ਕਿ ਇੱਕ ਸਿੱਖ ਚਿਹਰਾ ਆਉਣਾ ਚਾਹੁੰਦਾ ਸੀ ਅੱਗੇ, ਲੇਕਿਨ ਉਸ ਸਮੇਂ ਦੀਆਂ ਜੋ ਪੋਲੀਟੀਕਲ ਕੰਪਲਸ਼ਨ ਸੀ ਉਸ ਕਰਕੇ ਉਹ ਨਹੀਂ ਆ ਸਕਿਆ। ਲੇਕਿਨ ਉਸ ਦਾ ਨੁਕਸਾਨ ਵੀ ਭਾਜਪਾ ਨੇ ਬਹੁਤ ਝੱਲਿਆ ਹੈ। ਜਿਹੜੀ ਗੱਠਜੋੜ ਦੀ ਰਾਜਨੀਤੀ ਸੀ, ਕਦੇ ਵੀ ਪੰਜਾਬ ਚੋਂ ਭਾਜਪਾ ਦੀ ਲੀਡਰਸ਼ਿਪ ਉੱਭਰੀ ਹੀ ਨਹੀਂ, ਉਸ ਤਰੀਕੇ ਨਾਲ ਉੱਭਰ ਕੇ ਸਾਹਮਣੇ ਨਹੀਂ ਆ ਸਕੀ ਕਿ ਉਹ ਪੰਜਾਬ ਲੈਵਲ ਦਾ ਕੋਈ ਲੀਡਰ ਪੈਦਾ ਕਰ ਸਕੇ। ਅਸ਼ਵਨੀ ਕੁਮਾਰ ਜੋ ਇਸ ਤੋਂ ਪਹਿਲਾਂ ਪ੍ਰਧਾਨ ਸੀ, ਉਹ ਵੀ ਆਪਣੇ ਪਠਾਨਕੋਟ ਦੇ ਹਲਕੇ ਤੋਂ ਅੱਗੇ ਕਿਤੇ ਪੰਜਾਬ ਦੇ ਵਿੱਚ ਬਹੁਤਾ ਵੱਡਾ ਨਾਮ ਆਪਣਾ ਨਹੀਂ ਬਣਾ ਸਕੇ। ਹੁਣ ਵੀ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੀ ਟ੍ਰੈਡੀਸ਼ਨਲ ਭਾਜਪਾ ਦੇ ਵਰਕਰ ਨੇ, ਜਿਹੜੇ ਲੰਮੇ ਸਮੇਂ ਤੋਂ ਪੁਰਾਣੇ ਵਰਕਰ ਚੱਲੇ ਆ ਰਹੇ ਨੇ, ਉਹ ਹੁਣ ਦੀ ਰਾਜਨੀਤੀ ਤੋਂ ਕੋਈ ਬਹੁਤਾ ਖੁਸ਼ ਨਹੀਂ, ਕਿਉਂਕਿ ਬਾਹਰੋਂ ਲੀਡਰ ਲਿਆਂਦੇ ਜਾਂਦੇ ਤੇ ਰਹੇ ਨੇ ਤੇ ਉਹਨਾਂ ਨੂੰ ਭਾਜਪਾ ਦੇ punjab ਯੂਨਿਟ ਦੇ ਉੱਤੇ ਥੋਪਿਆ ਜਾ ਰਿਹਾ ਹੈ, ਉਹ ਚਾਹੇ ਕਾਂਗਰਸੀ ਬੈਕਗਰਾਉਂਡ ਦੇ ਹੋਣ, ਚਾਹੇ ਉਹ ਅਕਾਲੀ ਬੈਕਗਰਾਉਂਡ ਦੇ ਹੋਣ, ਬਿਨਾਂ ਕਿਸੇ ਜ਼ਿਆਦਾ ਸੋਚ ਵਿਚਾਰ ਤੋਂ ਗਿਣਤੀ ਪੂਰੀ ਕਰਨ ਦੇ ਲਈ ਉਹਨਾਂ ਨੂੰ ਲਿਆਂਦਾ ਜਾ ਰਿਹਾ ਹੈ ਤਾਂ ਕਿ ਭਾਜਪਾ ਇਕਾਈ ਨੂੰ ਪੂਰੇ punjab ਪੱਧਰ ਦੇ ਉੱਤੇ ਕਿਸ ਤਰੀਕੇ ਨਾਲ ਫੈਲਾਇਆ ਜਾ ਸਕੇ ਤੇ ਪੂਰੇ ਸਾਰੀਆਂ ਸੀਟਾਂ ਦੇ ਵਿੱਚ ਕੋਈ ਨਾ ਕੋਈ ਉਮੀਦਵਾਰ ਤਿਆਰ ਕੀਤੇ ਜਾ ਸਕਣ। ਇਹੀ ਜ਼ਿਆਦਾ ਸੋਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਆਈਡੀਓਲੋਜੀ ਕਿਤੇ ਨਾ ਕਿਤੇ ਪਿੱਛੇ ਛੱਡ ਦਿੱਤੀ ਗਈ ਹੈ। ਇਹ ਵੀ ਸੋ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਵਰਕਰ ਨੇ, ਜਿਹੜੇ ਸ਼ੁਰੂ ਤੋਂ ਆਰਐਸਐਸ ਨਾਲ ਜੁੜੇ ਹੋਏ ਨੇ ਜਾਂ ਭਾਜਪਾ ਦੇ ਨਾਲ ਜੁੜੇ ਹੋਏ ਨੇ, ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਜਿਨ੍ਹਾਂ ਨੇ ਹਜੇ ਤੱਕ ਸੱਤਾ ਦਾ ਸਵਾਦ ਨਹੀਂ ਚੱਖਿਆ, ਉਹਨਾਂ ਦੀ ਹਜੇ ਵੀ ਕਿਤੇ ਨਾ ਕਿਤੇ ਇਸ ਗੱਲ ਤੋਂ ਨਾਰਾਜ਼ਗੀ ਬਰਕਰਾਰ ਹੈ ਕਿ ਬਾਹਰੋਂ ਲਿਆ ਕੇ ਹੀ ਲੀਡਰ ਜਿਹੜੇ ਨੇ ਉਹਨਾਂ ਤੇ ਥੋਪੇ ਜਾ ਰਹੇ ਨੇ, ਉਹਨਾਂ ਨੂੰ ਪ੍ਰਧਾਨ ਬਣਾਇਆ ਜਾ ਰਿਹਾ ਹੈ, ਉਹਨਾਂ ਨੂੰ ਹੀ ਅੱਗੇ ਕੀਤਾ ਜਾ ਰਿਹਾ ਹੈ। ਜਿਨ੍ਹਾਂ ਨੇ ਮਿਹਨਤ ਕੀਤੀ, ਜਿਹੜੇ ਲੰਮੇ ਸਮੇਂ ਤੋਂ ਭਾਜਪਾ ਦੀ ਆਈਡੀਓਲੋਜੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਭਾਜਪਾ ਪਿੱਛੇ ਰੱਖ ਰਹੀ ਹੈ। ਸਿਰਫ ਉਹ ਪੂਰੇ punjab ਦੇ ਵਿੱਚ ਸਾਰੀਆਂ ਹਲਕਿਆਂ ਦੇ ਵਿੱਚ ਉਮੀਦਵਾਰੀ ਹੋ ਸਕੇ, ਉਮੀਦਵਾਰ ਖੜਾਇਆ ਜਾ ਸਕੇ, ਇਸ ਦੇ ਉੱਪਰ ਹੀ ਆਪਣਾ ਧਿਆਨ ਕੇਂਦਰਿਤ ਕਰ ਰਹੀ ਹੈ। ਆਈਡੀਓਲੋਜੀ ਕਿਤੇ ਨਾ ਕਿਤੇ ਉਸ ਵੱਲੋਂ ਪਿੱਛੇ ਛੱਡ ਦਿੱਤੀ ਗਈ ਹੈ। ਇਹ ਨਾਰਾਜ਼ਗੀ ਤਾਂ ਹੈ ਕਿਤੇ ਨਾ ਕਿਤੇ। ਇਸੇ ਵਿੱਚ ਜੋ ਰਣਨੀਤੀ ਘੜੀ ਜਾ ਰਹੀ ਹੈ ਭਾਜਪਾ ਵੱਲੋਂ ਆਪਣਾ ਆਧਾਰ ਬਣਾਉਣ ਦੇ ਲਈ, ਚਾਹੇ ਉਹਨੂੰ ਪੋਲਰਾਈਜੇਸ਼ਨ ਦੀ ਰਾਜਨੀਤੀ ਕਿਹਾ ਜਾ ਰਿਹਾ ਹੈ, ਹਿੰਦੂ ਸਿੱਖ ਦਾ ਕਾਰਡ punjab ਵਿੱਚ ਨਹੀਂ ਚੱਲ ਸਕਦਾ, ਇਹ ਕੋਸ਼ਿਸ਼ ਕਰਕੇ ਦੇਖ ਲਈ ਗਈ ਹੈ, ਪਹਿਲਾਂ ਵੀ ਹੋਇਆ ਹੈ। ਲੇਕਿਨ ਕਿਉਂਕਿ ਇੱਥੇ ਜਿਹੜਾ ਸੁਧਾਰ ਲਹਿਰ ਸੀ, ਚਾਹੇ ਉਹ ਭਗਤੀ ਮੂਵਮੈਂਟ ਸੀ, ਸੂਫੀਜ਼ਮ ਸੀ, ਚਾਹੇ ਉਹ ਆਰਿਆ ਸਮਾਜ ਲਹਿਰ ਸੀ, ਇਹਨਾਂ ਸਾਰੀਆਂ ਲਹਿਰਾਂ ਨੇ punjab ਦੇ ਵਿੱਚ ਬਹੁਤ ਅਸਰ ਆਪਣਾ ਛੱਡਿਆ ਸੀ। ਤੇ ਜੋ ਧਰਮ ਦੀ ਰਾਜਨੀਤੀ ਜਾਂ ਛੂਆ ਛੂਤ ਜਾਂ ਕਾਸਟਿਜ਼ਮ ਹੋਵੇ, ਜੋ ਸਾਨੂੰ ਬਿਹਾਰ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਜਾਂ ਹੋਰ ਰਾਜਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਉਹ ਰੂਪ punjab ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ। ਉਨੀ ਕੱਟੜਤਾ ਜਿਹੜੀ ਹੈ ਉਹ ਜਾਤਵਾਦ ਨੂੰ ਲੈ ਕੇ ਹਜੇ punjab ਦੇ ਵਿੱਚ ਨਹੀਂ ਹੈ। ਸ਼ਾਇਦ ਇਸੇ ਹੀ ਕਰਕੇ ਉਹ ਪੋਲਰਾਈਜੇਸ਼ਨ ਨਹੀਂ ਹੋ ਸਕੀ ਜਿਸ ਤਰੀਕੇ ਨਾਲ ਭਾਜਪਾ ਪੋਲਰਾਈਜੇਸ਼ਨ ਕਰਕੇ ਹੋਰ ਰਾਜਾਂ ਦੇ ਵਿੱਚ ਆਪਣੀ ਰਾਜਨੀਤੀ ਜਿਹੜੀ ਹੈ ਉਸ ਨੂੰ ਅੱਗੇ ਵਧਾ ਰਹੀ ਹੈ। ਉਹ ਰਣਨੀਤੀ ਦੇ ਤੌਰ ਤੇ ਪੋਲਰਾਈਜੇਸ਼ਨ ਨੂੰ ਹੀ ਅੱਗੇ ਵਧਾ ਰਹੀ ਹੈ। ਹੁਣ ਵੀ ਕੋਸ਼ਿਸ਼ ਇਹ ਕੀਤੀ ਗਈ ਸੀ ਕਿ ਜੇ ਧਰਮ ਦੇ ਨਾਮ ਦੇ ਨਹੀਂ ਤਾਂ ਕਿਸਾਨ ਵਰਸਸ ਵਪਾਰੀ ਇੱਕ ਪੋਲਰਾਈਜੇਸ਼ਨ ਕੀਤੀ ਜਾ ਸਕੇ, ਜਾਂ ਅੰਬੇਦਕਰ ਸਾਹਿਬ ਦੇ ਬੁੱਤਾਂ ਦੇ ਉੱਤੇ ਵੀ ਜੋ ਹਮਲਾ ਹੋ ਰਿਹਾ ਹੈ ਜਾਂ ਉਸ ਤੇ ਸਿਆਸਤ ਹੋ ਰਹੀ ਹੈ, ਜੱਟ ਤੇ ਦਲਿਤ ਦੀ ਜਿਹੜੀ ਰਾਜਨੀਤੀ ਹੈ ਉਸ ਦੇ ਉੱਪਰ ਵੀ ਪੋਲਰਾਈਜੇਸ਼ਨ ਹੋ ਸਕੇ, ਅਜਿਹੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਇਲੈਕਸ਼ਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸਮਾਂ ਕਾਫੀ ਘੱਟ ਰਹਿ ਗਿਆ ਹੈ, ਸੋ ਸਾਰਿਆਂ ਨੂੰ ਆਪਣੀ ਆਪਣੀ ਰਣਨੀਤੀ ਉਸ ਸਮੇਂ ਵੇਲੇ ਕੀ ਬਣਾਉਣੀ ਪਏਗੀ, ਕਿਹੜੇ ਮੁੱਦੇ ਚੱਕਣੇ ਪੈਣਗੇ, ਕਿਹੜਾ ਲੀਡਰ ਹੈ ਜਿਹਦੇ ਚਿਹਰੇ ਦੇ ਉੱਤੇ ਉਹ ਲੜਾਈਆਂ ਲੜੀਆਂ ਜਾਣਗੀਆਂ, ਉਹ ਇਸੇ ਸਮੇਂ ਹੀ ਤੈਅ ਕਰਨਾ ਪਵੇਗਾ। ਸਮਾਂ ਇੰਨਾ ਸ਼ਾਇਦ ਨਹੀਂ ਬਚਿਆ ਹੈ ਕਿ ਸਿਰਫ ਇਲੈਕਸ਼ਨਾਂ ਦੇ ਨੇੜੇ ਆ ਕੇ ਹੀ ਕੋਈ ਮੁੱਦਾ ਖੜ੍ਹਾ ਕੀਤਾ ਜਾਵੇ। ਕੋਈ ਵੇਵ ਜੇ ਬਣਾਉਣੀ ਹੈ, ਕੋਈ ਲਹਿਰ ਬਣਾਉਣੀ ਹੈ, ਤਾਂ ਉਹਦੇ ਲਈ ਸਾਲ ਡੇਢ ਸਾਲ ਦਾ ਵਕਤ ਜਿਹੜਾ ਹੈ ਚਾਹੀਦਾ ਹੋਏਗਾ। ਸ਼ਾਇਦ ਉਸੇ ਨੂੰ ਭਾਂਪਦਿਆਂ ਹੋਇਆਂ ਹੀ ਰਵਨੀਤ ਬਿੱਟੂ ਦੀ ਜਿਹੜੀ ਇਹ ਮੀਟਿੰਗ ਕੱਲ੍ਹ ਹੋਈ ਹੈ, ਉਸ ਨੂੰ ਇਹ ਮੰਨਿਆ ਜਾ ਰਿਹਾ ਹੈ ਕਿ ਸ਼ਾਇਦ ਇੱਕ ਨਿਰਣਾਇਕ ਸਟੈਪ ਭਾਜਪਾ ਵੱਲੋਂ ਲੈ ਲਿਆ ਗਿਆ ਹੈ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਵਾਕਿਆ ਹੀ ਕਿ ਰਵਨੀਤ ਬਿੱਟੂ ਨੂੰ ਭਾਜਪਾ punjab ਦਾ ਪ੍ਰਧਾਨ ਥਾਪ ਦਿੰਦੀ ਹੈ, ਪ੍ਰਧਾਨ ਲਗਾ ਦਿੰਦੀ ਹੈ, ਇਹ ਦੇਖਣਾ ਪਏਗਾ। ਉਹਨਾਂ ਦੇ ਚਿਹਰੇ ਨੂੰ ਡਿਕਲੇਅਰ ਕਰਕੇ ਲੜਿਆ ਜਾਏਗਾ ਜਾਂ ਜਿਵੇਂ ਪਿਛਲੇ ਕੁਝ ਸਮੇਂ ਦੇ ਵਿੱਚ ਭਾਜਪਾ ਦੀ ਰਣਨੀਤੀ ਰਹੀ ਹੈ ਕਿ ਇਲੈਕਸ਼ਨਾਂ ਪ੍ਰਧਾਨ ਮੰਤਰੀ ਦੇ ਨਾਮ ਤੇ ਲੜੀਆਂ ਜਾਂਦੀਆਂ ਨੇ ਤੇ ਰਿਜ਼ਲਟ ਆਉਣ ਤੋਂ ਬਾਅਦ ਹੀ ਕੋਈ ਨੇਤਾ ਚੁਣਿਆ ਜਾਂਦਾ ਹੈ, ਤੇ ਕਈ ਵਾਰ ਉਹ ਕੋਈ ਇਹੋ ਜਿਹਾ ਨਾਮ ਹੁੰਦਾ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਕਿਆਸ ਰਾਈਆਂ ਕਿਸੇ ਹੋਰ ਦੇ ਨਾਮ ਤੇ ਲੱਗਦੀਆਂ ਰਹਿ ਜਾਂਦੀਆਂ ਨੇ ਤੇ ਜਿਹੜੀ ਕੁਰਸੀ ਹੈ ਉਹ ਕਿਸੇ ਹੋਰ ਨੂੰ ਮਿਲ ਜਾਂਦੀ ਹੈ। ਕਿ punjab ਦੇ ਵਿੱਚ ਵੀ ਅਜਿਹਾ ਹੀ ਹੋਏਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਫਿਲਹਾਲ ਰਣਨੀਤੀ ਤੈਅ ਕਰਨ ਦਾ ਸਮਾਂ ਜ਼ਰੂਰ ਆ ਗਿਆ ਹੈ ਤੇ ਇਹੀ ਚਰਚਾ ਹੋ ਰਹੀ ਹੈ ਕਿ ਸ਼ਾਇਦ ਭਾਜਪਾ ਨੇ ਆਪਣੀ ਰਣਨੀਤੀ ਤਿਆਰ ਕਰ ਲਈ ਹੈ, ਚਿਹਰਾ ਉਹਨਾਂ ਨੇ ਤਲਾਸ਼ ਲਿਆ ਹੈ, ਹੁਣ ਸਿਰਫ ਉਸ ਦੀ ਅਨਾਉਂਸਮੈਂਟ ਕਰਨਾ ਹੀ ਬਾਕੀ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ। ਜਦੋਂ ਕੋਈ ਨਾ ਕੋਈ ਨਿਰਣਾ ਲਿਆ ਜਾਏਗਾ, ਲੋਕਾਂ ਦੇ ਸਾਹਮਣੇ ਆਏਗਾ, ਉਸ ਤੇ ਦੁਬਾਰਾ ਚਰਚਾ ਕਰਨ ਦੇ ਲਈ ਤੁਹਾਡੇ ਨਾਲ ਜ਼ਰੂਰ ਰੂਬਰੂ ਹੋਵਾਂਗੇ। ਲੇਕਿਨ ਉਦੋਂ ਤੱਕ, ਹਜੇ ਤੱਕ ਭਾਜਪਾ ਸ਼ਸ਼ੋਪੰਜ ਵਿੱਚ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਉਹ ਸ਼ਸ਼ੋਪੰਜ ਕਿੰਨੀ ਦੇਰ ਦੇ ਵਿੱਚ ਦੂਰ ਹੁੰਦਾ ਹੈ, ਕਿੰਨਾ ਸਮਾਂ ਲੱਗੇਗਾ ਉਸ ਸ਼ਸ਼ੋਪੰਜ ਤੋਂ ਵਿੱਚੋਂ ਬਾਹਰ ਨਿਕਲਣ ਦੇ ਲਈ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਉਦੋਂ ਤੱਕ ਦੇ ਲਈ ਸਾਨੂੰ ਆਗਿਆ ਦਿਓ। ਧੰਨਵਾਦ।